ਅੱਜ ਪੰਜਾਬ ਡੁੱਬਿਆ ਗੰਦੀਆਂ ਸਿਆਸਤਾਂ ਕਰਕੇ ਆ, ਪਰ ਪੰਜਾਬ ਨੂੰ ਬਚਾ ਆਮ ਲੋਕ ਰਹੇ ਨੇ। ਤੁਸੀਂ ਦੇਖੋ, ਸਿਆਸੀ ਪਾਰਟੀਆਂ ਦੇ ਲੀਡਰ ਸਿਰਫ ਡਰਾਮੇਬਾਜ਼ੀ ਕਰ ਰਹੇ ਨੇ, ਵੋਟਾਂ ਇਕੱਠੀਆਂ ਕਰ ਰਹੇ ਨੇ, ਤੇ ਜਿਹੜੇ ਆਮ ਲੋਕ ਨੇ ਪਿੰਡਾਂ ਦੇ, ਉਹ ਟਰਾਲੀਆਂ ਭਰ ਭਰ ਕੇ ਰਾਸ਼ਨ ਲੈ ਕੇ ਤੇ ਡੁੱਬੇ ਹੋਏ ਲੋਕਾਂ ਕੋਲ ਜਾ ਰਹੇ ਨੇ। ਹੁਣ ਇਹ ਮਾਲਵੇ ਵਾਲੇ ਨੇ ਭਰਾ, ਇਹ ਭਦੌੜ ਤੋਂ ਆਏ ਨੇ ਔਰ ਭਦੌੜ ਤੋਂ ਸੱਤ ਟਰਾਲੀਆਂ ਲੈ ਕੇ ਰਾਸ਼ਨ ਦੀਆਂ ਭਰੀਆਂ। ਆਹ ਪਹਿਲੀ ਟਰਾਲੀ ਹੈ, ਆਹ ਦੂਜੀ ਟਰਾਲੀ ਹੈ। ਪਿੱਛੇ ਤੱਕ ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦੇਣਾ, ਤੁਸੀਂ ਦੇਖ ਸਕਦੇ ਹੋ ਇਹ ਟਰਾਲੀਆਂ ਦੀ ਜਿਹੜੀ ਡਾਰ ਹੈ, ਸੱਤ ਟਰਾਲੀਆਂ ਭਰ ਕੇ ਭਦੌੜ ਵਾਲੇ ਲੈ ਕੇ ਆਏ ਨੇ। ਸੋ ਮਾਝਾ, ਮਾਲਵਾ, ਦੁਆਬਾ, ਸਾਡੇ ਜਿਹੜੇ ਚਾਰ ਪੰਜਾਬ ਦੇ ਹਿੱਸੇ ਨੇ, ਅੱਜ ਡਟ ਕੇ ਇੱਕ ਦੂਜੇ ਨਾਲ ਖੜੇ ਨੇ। ਔਰ ਅੱਜ ਅੱਜ ਹਰਿਆਣਾ ਕਿੱਥੇ ਆ, ਅੱਜ ਰਾਜਸਥਾਨ ਕਿੱਥੇ ਹੈ? ਜਿਹੜੇ ਪਾਣੀ ਮੰਗਦੇ ਨੇ, ਜਿਹੜੇ ਪਾਣੀ ਦੇ ਰੌਲੇ ਪਾਉਂਦੇ ਨੇ, ਅੱਜ ਅੱਜ ਉਹ ਕਿੱਥੇ ਨੇ? ਸੋ ਇਹ ਆਪਾਂ ਗੱਲ ਕਰਦੇ ਹਾਂ ਬਾਈ ਹੋਰਾਂ ਦੇ ਨਾਲ। ਦੇਖੋ, ਸਿਆਸੀ ਪਾਰਟੀਆਂ ਦੇ ਨੇਤਾ ਤੁਹਾਡੇ ਕੋਲ ਆ ਰਹੇ ਨੇ, ਮਤ ਭੁਲੇਖਿਆਂ 'ਚ ਰਿਓ ਵੀ ਫਲਾਣਾ ਸਾਡਾ ਦਰਦੀ ਤੇ ਢਿਮਕਾ ਦਰਦੀ ਆ। ਸਭ ਵੋਟਾਂ ਇਕੱਠੀਆਂ ਕਰਨ ਵਾਲੇ ਡਰਾਮੇਬਾਜ਼ ਨੇ ਸਾਰੇ A to Z। ਬਾਈ ਜੀ, ਤੁਸੀਂ ਇਹ ਰਾਸ਼ਨ ਲੈ ਕੇ ਆਏ ਹੋ, ਕਿਹੜੀ ਜਗ੍ਹਾ ਤੋਂ ਆਏ ਹੋ?
ਪਿੰਡ ਭਦੌੜ ਤੋਂ ਆਏ ਜੀ।
ਪਿੰਡ ਭਦੌੜ ਤੋਂ ਆਏ ਹੋ, ਕਿੱਥੇ ਜਾ ਰਹੇ ਹੋ?
ਹਾਂਜੀ ਹਾਂਜੀ। ਇੱਥੇ ਜਿੱਥੇ ਵੀ ਲੋੜ ਹੋਈ, ਅਸੀਂ ਕੱਲ੍ਹ ਦੇ ਖੜੇ ਆ।
ਅਸੀਂ ਖੜੇ ਪਲਾਨ ਬਣਾਈ ਜਾਂਦੇ।
ਸਾਨੂੰ ਹਾਂ ਪਲਾਨ ਬਣਾਈ ਜਾਂਦੇ ਆ ਵੀ ਜਿੱਥੇ ਵੀ ਕਿਤੇ ਲੋੜ ਹੋਈ ਉੱਥੇ ਪਹੁੰਚਦਾ ਕਰਾਂਗੇ।
ਹੂੰ
ਤੇ ਆਮ ਲੋਕ ਸਾਨੂੰ ਇੱਥੇ ਫਿਰਦੇ ਆ ਬਹੁਤ ਆਮ ਆਦਮੀ ਵਾਲੇ ਵੀ ਸਾਡੇ ਥਰੂ ਚੱਲੋ, ਸਾਡੇ ਥਰੂ ਚੱਲੋ, ਪਰ ਅਸੀਂ ਐ ਨਹੀਂ ਜਾਂਦੇ।
ਹੂੰ
ਅਸੀਂ ਹਾਂ ਅਸੀਂ
ਬਿਲਕੁਲ, ਇਹ ਬੜੀ ਸਿਆਣੀ ਗੱਲ ਆ ਬਾਈ ਹੋਰਾਂ ਦੀ, ਕਿਉਂਕਿ ਸਿਆਸੀ ਪਾਰਟੀਆਂ ਅਗਰ ਲੋਕਾਂ ਦੇ ਆਮ ਰਾਸ਼ਨ ਨੂੰ ਵਰਤ ਜਾਣ ਤਾਂ ਇਹ ਗਲਤ ਗੱਲ ਆ।
ਫੋਟੋਆਂ ਕਰਾਉਂਦੇ ਆ। ਹਾਂਜੀ ਹਾਂਜੀ।
ਬਾਈ ਜੀ, ਤੁਹਾਡਾ ਫੋਨ ਨੰਬਰ ਕੀ ਆ? ਜੇਕਰ ਜਿੱਥੇ ਲੋਕਾਂ ਨੂੰ ਵੱਧ ਲੋੜ ਆ, ਡੁੱਬੇ ਹੋਏ ਲੋਕਾਂ ਨੂੰ, ਜੇ ਤੁਹਾਡੇ ਨਾਲ ਸੰਪਰਕ ਕਰਨਾ ਚਾਹਣ ਤੇ ਕਿਹੜੇ ਨੰਬਰ ਤੇ ਕਰਨਾ?
ਚੁਰਾਨਵੇਂ ਛੇ ਛਪੰਜਾ ਜੀ, ਸੋਲਾਂ ਤਿੰਨ ਛੱਬੀ।
ਸੋਲਾਂ ਤੇ।
ਹਾਂਜੀ।
ਕੀ ਕੀ ਲੈ ਕੇ ਆਏ ਹੋ ਤੁਸੀਂ?
ਅਸੀਂ ਇੱਕ ਗੱਡੀ ਦਾ ਹੈਗਾ ਟਰਾਲਾ ਹੈਗਾ ਬਿਸਕੁਟਾਂ ਦਾ ਜੀ, ਤਿੰਨ ਚਾਰ ਦੇ ਆ, ਤੇ ਇੱਕ ਆਪਣਾ ਕੁੱਲ ਵੀ ਜੋ ਵੀ ਘਰ ਦਾ ਸਮਾਨ ਆ, ਪਾਣੀ ਪਾਣੀ ਹੋ ਗਿਆ, ਜੋ ਵੀ ਆ, ਸਾਰਾ ਸਮਾਨ ਆ।
ਅੱਛਾ, ਹੂੰ ਅੱਛਾ,
ਨੌ ਟਰਾਲੇ ਆ ਜੀ।
ਲੂਣ, ਮਿਰਚ, ਮਸਾਲਾ, ਕੁੱਲ ਚੀਜ਼, ਪਾਣੀ, ਆਟਾ,
ਹੂੰ ਹੂੰ
ਚਾਰਾ,
ਜਿੰਨੀਆਂ ਵੀ ਘਰ ਦੇ ਵਿੱਚ ਆਪਣੇ ਲੋੜੀ ਦੀਆਂ ਵਸਤੂਆਂ ਹੁੰਦੀਆਂ, ਉਹ ਸਾਰੀਆਂ ਕਿੱਟ ਬਣਾ ਕੇ ਤੇ ਪੈਕ ਕਰਕੇ ਅਸੀਂ ਜਾਣੀ ਹੈਗਾ ਪੰਜ ਛੇ ਕਿਲੋ ਦਾ ਬੈਗ, ਉਹ ਉਹ ਦੋ ਢਾਈ ਸੌ ਜਾਣੀ ਪਰਿਵਾਰ ਦਾ ਰਾਸ਼ਨ ਆ ਸਾਡੇ ਕੋਲ ਪੈਕ।
ਪਸ਼ੂਆਂ ਦੀ ਖਾਤਰ ਵੀ ਸਮਾਨ ਲੈ ਕੇ ਆਏ।
ਇੱਕ ਇੱਕ ਘਰ ਵਾਸਤੇ ਤਿਆਰ ਕੀਤਾ।
ਹਾਂਜੀ, ਇੱਕ ਇਕੱਲੇ ਇਕੱਲੇ।
ਦੇਖੋ, ਇੱਕ ਗੱਲ ਬੜੀ ਨੋਟ ਕਰਨ ਵਾਲੀ ਆ, ਸਿਆਸੀ ਪਾਰਟੀਆਂ ਕਿਲੋ ਕਿਲੋ ਦੇ ਪੈਕਟ ਬਣਾ ਕੇ ਉੱਤੋਂ ਸੁੱਟ ਰਹੀਆਂ ਜਹਾਜ਼ਾਂ ਰਾਹੀਂ, ਉਹ ਥੱਲੇ ਖਿੱਲਰ ਜਾਂਦੇ ਨੇ। ਤੇ ਇਹ ਬਾਈ ਬਿਲਕੁਲ ਸਹੀ ਪਲੈਨਿੰਗ ਇਹਨਾਂ ਨੇ ਕੀਤੀ। ਛੇ ਸੱਤ ਕਿਲੋ ਤੇ ਇੱਕ ਘਰ ਨੂੰ ਚਾਹੀਦਾ ਜੀ, ਉਹਨੇ ਦੋ ਦਿਨ ਵੀ ਕੱਢਣੇ ਆ ਤਾਂ। ਸੋ ਬਾਈ ਜੀ, ਤੁਸੀਂ ਇਹ ਆਪਣੇ ਪੱਧਰ ਤੇ ਆਮ ਲੋਕਾਂ ਕੋਲੋਂ ਇਕੱਠਾ ਕੀਤਾ
ਹਾਂਜੀ, ਹਾਂਜੀ, ਆਪ ਦੇ ਤੌਰ ਤੇ ਕੀਤਾ ਜੀ, ਆਪਣੇ ਪਿੰਡ ਵੱਲੋਂ ਸਾਰੇ ਸਹਿ- ਨਗਰ ਦੇ ਸਹਿਯੋਗ ਨਾਲ ਇਕੱਠਾ ਕੀਤਾ ਸੀ।
ਜੀ?
ਹਾਂਜੀ।
ਔਰ ਮੈਂ ਤੁਹਾਡਾ ਇੱਕ ਕਮੈਂਟ ਲੈਣਾ ਚਾਹੂੰਗਾ, ਅੱਜ ਸਰਕਾਰ ਬਾਰੇ ਕੀ ਕਹੋਗੇ? ਕਿਉਂਕਿ ਮੁੱਖ ਮੰਤਰੀ ਸਾਹਿਬ ਵੀ ਪਹਿਲਾਂ ਕਹਿੰਦੇ ਹੁੰਦੇ ਸੀ ਜਦੋਂ ਮੁੱਖ ਮੰਤਰੀ ਨਹੀਂ ਸੀ ਵੀ ਇਹ ਸਰਕਾਰਾਂ ਦੀ ਨਾਕਾਮੀ ਕਰਕੇ ਆਉਂਦੇ ਨੇ ਹੜ੍ਹ, ਤੇ ਅੱਜ ਸਰਕਾਰਾਂ ਬਾਰੇ ਕੀ ਕਹੋਗੇ?
ਸਰਕਾਰਾਂ ਅਸਲ ਤਾਂ ਵਿੱਚ ਤਾਂ ਪੰਜਾਬ ਨੂੰ ਮਾਰਨ ਦੀਆਂ ਨੀਤੀਆਂ ਜੀ ਇਹਨਾਂ ਦੀਆਂ। ਇਹ ਹੜ੍ਹ ਲਿਆਂਦੇ ਆਏ ਨਹੀਂਗੇ, ਇਹ ਲਿਆਂਦੇ ਹੋਏ ਨੇ।
ਜਿਵੇਂ ਪਹਿਲਾਂ ਕਿਸਾਨ ਅੰਦੋਲਨ ਚੱਲਿਆਗਾ, ਉਦੋਂ ਵੀ ਇਹਨਾਂ ਦੇ ਕਾਨੂੰਨ ਬਣਾਏ ਸੀਗੇ, ਉਹ ਵੀ ਇਹਨਾਂ ਨੇ ਜਾਣੀ ਦੁਖੀ ਸੀ ਸਰਕਾਰਾਂ ਵੀ ਇਹ ਲੋਕ ਸਾਡੇ ਸਾਹਮਣੇ ਕਾਹਤੋਂ ਖੜੇ। ਹੁਣ ਆਹ ਲੈਂਡ ਪੂਲਿੰਗ ਦਾ ਸਿਸਟਮ ਸੀਗਾ, ਉਹ ਵੀ ਇਹਨਾਂ ਨੇ ਇਸ ਹਿਸਾਬ ਨਾਲ ਵੀ ਲੋਕਾਂ ਨੂੰ ਨਾਮਨਜ਼ੂਰ ਕਰਤਾ। ਹੁਣ ਇਹਨਾਂ ਨੇ ਜਿਹੜੀ ਹੜ੍ਹ ਹੜ੍ਹ ਹੈਗੇ ਇਹ ਜਾਣਬੁੱਝ ਕੇ ਲਿਆਂਦਾ, ਜਾਣੀ ਜਿਵੇਂ ਚੁਰਾਸੀ ਵੇਲੇ ਸਾਡੀ ਨਸਲਕੁਸ਼ੀ ਕੀਤੀ ਆ, ਉਸੇ ਤਰ੍ਹਾਂ ਇਹ ਸਾਨੂੰ ਪੰਜਾਬ ਨੂੰ, ਸਿੱਖਾਂ ਨੂੰ, ਜਾਣੀ ਕਿਸਾਨਾਂ ਨੂੰ ਜ਼ਮੀਨ ਵਿਹਲੀ ਕਰਨ ਵਾਸਤੇ ਵੀ ਇੱਥੇ ਸਿਸਟਮ ਬਣਾਇਆ ਇਹਨਾਂ ਨੇ ਇਸ ਹਿਸਾਬ ਨਾਲ ਵੀ ਜਾਣਬੁੱਝ ਕੇ। ਉਹ ਇੱਕ ਹਾਰਪ ਟੈਕਨੋਲੋਜੀ ਆ ਜਿਹਦੇ ਨਾਲ ਜਾਣੀ ਬਾਰਿਸ਼ ਪਵਾਈ ਜਾਂਦੀ ਹੈ ਵੱਧ ਤੋਂ ਵੱਧ। ਜਿਵੇਂ ਹਿਮਾਚਲ ਦੇ ਵਿੱਚ ਬੱਦਲ ਫਟਿਆ, ਲੋੜ ਲੋੜ ਤੋਂ ਜ਼ਿਆਦਾ ਮੀਂਹ ਪਵਾ ਕੇ ਬੰਨ ਰੋਕ ਕੇ ਜਾਣੀ ਇਹਨਾਂ ਨੇ ਪਹਿਲਾਂ ਪਾਣੀ ਇਕੱਠਾ ਕੀਤਾ। ਜਦੋਂ ਆਪਾਂ ਮੰਨ ਕੇ ਚੱਲੋ ਵੀ ਝੋਨੇ ਵੇਲੇ ਆਪਾਂ ਲੋੜ ਆਪਾਂ ਨੂੰ ਪਾਣੀ ਦੀ, ਉਦੋਂ ਸਾਰੀਆਂ ਨਹਿਰਾਂ ਸੁੱਕੀਆਂ ਹੁੰਦੀਆਂ, ਇਹਨਾਂ ਦਾ ਪਾਣੀ ਰੋਕਿਆ ਹੋਇਆ ਹੁੰਦਾ। ਤੇ ਜਦੋਂ ਮੰਨ ਲਾ ਵੀ ਬਾਰ ਸਾਉਣ ਭਾਦੋਂ ਦੇ ਵਿੱਚ ਜਾ ਕੇ ਮੀਂਹ ਪੈਂਦੇ ਹੈਗੇ, ਉਦੋਂ ਇਹ ਜਾਣ ਕੇ ਵਿਖਾਵਾ ਕਰਦੇ ਆ ਮੀਡੀਆ ਦੇ ਵਿੱਚ ਵੀ ਪਾਣੀ ਬਹੁਤ ਆ ਜੀ, ਮੀਂਹ ਬਹੁਤ ਆ। ਉਦੋਂ ਇਹ ਖੋਲ ਕੇ ਜਾਣ ਬੰਨ ਤੇ ਆਪਾਂ ਨੂੰ ਡੁਬੋਣ ਦੀ ਇਹਨਾਂ ਤੇ ਉਹ ਕੋਸ਼ਿਸ਼ ਕਰਦੇ ਆ ਇਹ।
ਬਿਲਕੁਲ ਠੀਕ ਜਾਪਦੀ ਆ ਬਾਈ ਦੀ ਗੱਲ ਮੈਨੂੰ ਤਾਂ, ਕਿਉਂਕਿ ਕਾਰਪੋਰੇਟ ਘਰਾਣੇ ਇਹਨਾਂ ਸਰਕਾਰਾਂ ਦੇ ਪਿੱਛੇ ਕੰਮ ਕਰਦੇ ਨੇ। ਬੜੇ ਕੋਸ਼ਿਸ਼ਾਂ ਕੀਤੀਆਂ ਕਿਸਾਨਾਂ ਦੀਆਂ ਜ਼ਮੀਨਾਂ ਹਥਿਆਉਣ ਦੀਆਂ, ਪਰ ਡਟ ਜਾਂਦਾ ਪੰਜਾਬ। ਫਿਰ ਆਹੀ ਤਰੀਕੇ ਬਚਦੇ ਨੇ, ਇਹਨਾਂ ਨੂੰ ਡੁਬੋ ਇੰਨਾ, ਇਹਨਾਂ ਨੂੰ ਮਾਰੋ ਹੀ ਇੰਨਾ, ਹੱਥ ਜੋੜ ਕੇ ਕਹਿ ਦੇਣ ਵੀ ਬਾਈ ਸਾਡੀਆਂ ਜ਼ਮੀਨਾਂ ਲੈ ਲਓ, ਅਸੀਂ ਤਾਂ ਕਰਜ਼ਿਆਂ ਥੱਲੇ ਦਬੇ ਪਏ ਆ। ਇਹੋ ਜੀ ਕੋਈ ਸਕੀਮ ਜਿਹੜੀ ਆ ਉਹ ਲੱਗਦੀ ਆ, ਕਿਉਂਕਿ ਸਾਰੀਆਂ ਪਾਰਟੀਆਂ ਨੂੰ ਤਾਂ ਪਤਾ ਜਿਨ੍ਹਾਂ ਨੇ ਪਹਿਲਾਂ ਰਾਜ ਕੀਤਾ ਤੇ ਜਿਹੜੀ ਹੁਣ ਰਾਜ ਕਰ ਰਹੀ ਆ, ਸਾਰੇ ਕਹਿੰਦੇ ਨੇ ਵੀ ਹੜ੍ਹ ਇਹ ਕੁਦਰਤੀ ਕਰੋਪੀ ਨਹੀਂ ਗਾ, ਇਹ ਸਰਕਾਰ ਦੀ ਨਲਾਇਕੀ ਕਰਕੇ ਹੈ। ਤੇ ਜੇ ਤੁਹਾਨੂੰ ਸਾਰਿਆਂ ਨੂੰ ਪਤਾ ਤੇ ਫਿਰ ਕੀਤਾ ਹੁਣ ਤੱਕ ਕਿਸੇ ਨੇ ਵੀ ਤੁਸੀਂ ਕੱਖ ਨਹੀਂ। ਹੁਣ ਵਾਲੀ ਸਰਕਾਰ ਜਿਹੜੀ ਆ, ਮਾਨ ਸਾਹਿਬ ਕਹਿੰਦੇ ਹੁੰਦੇ ਸੀ ਵੀ ਵੇਖੋ ਇਹ ਕੋਈ ਕੁਦਰਤੀ ਮਾਰ ਨਹੀਂ, ਇਹ ਇਹ ਤਾਂ ਸਰਕਾਰਾਂ ਦੀ ਨਲਾਇਕੀ ਆ, ਪਹਿਲਾਂ ਜਿਹੜੇ ਕੰਮ ਕਰਨੇ ਸੀ ਉਹ ਕੀਤੇ ਨਹੀਂ। ਤੇ ਮਾਨ ਸਾਹਿਬ ਤੁਹਾਨੂੰ ਤਾਂ ਵਾਹਵਾ ਪਤਾ, ਤੁਸੀਂ ਹੁਣ ਤੱਕ ਫਿਰ ਕਿਉਂ ਨਾ ਕੀਤੇ? ਚਾਰ ਸਾਲ ਤੁਹਾਨੂੰ ਬੀਤ ਚੱਲੇ ਨੇ। ਅੱਜ ਇਹਨਾਂ ਦਾ ਇੱਕ ਐਮਐਲਏ ਪਠਾਨ ਮਾਜਰਾ ਉਹ ਕਹਿ ਰਿਹਾ ਕਿ ਦੋ ਹਜ਼ਾਰ ਸਤਾਈ ਚ ਸਾਨੂੰ ਜੁੱਤੀਆਂ ਮਾਰਨੀਆਂ ਪਿੰਡਾਂ ਵਾਲਿਆਂ ਨੇ। ਠੀਕ ਕਹਿ ਰਹੇ ਹੋ ਤੁਸੀਂ, ਵਕਤ ਰਹਿੰਦੇ ਆ, ਜੇ ਤੁਸੀਂ ਇਹ ਸੱਚ ਪਛਾਣ ਲਓਗੇ ਤੇ ਚੰਗੇ ਰਹਿ ਜਾਓਗੇ, ਨਹੀਂ ਤਾਂ ਫਿਰ ਲੋਕ ਬਹੁਤ ਅੱਕੇ ਪਏ ਨੇ। ਜਿਵੇਂ ਪਹਿਲਿਆਂ ਤੋਂ ਅੱਕੇ ਸੀ, ਗੁੱਸਾ ਕੱਢਿਆ ਵੋਟਾਂ 'ਚ, ਥੋਥੋਂ ਵੀ ਅੱਕੇ ਪਏ ਨੇ। ਆ ਬਾਈ ਜੀ, ਹੁਣ ਤੁਸੀਂ ਕੱਲ ਦੇ ਇੱਥੇ ਹੀ ਖੜੇ ਹੋ, ਤੁਹਾਡੇ ਕੋਲ ਫਿਰ ਕੋਈ ਅਪਰੋਚ ਨਹੀਂ ਕਰ ਰਿਹਾ ਵੀ ਲੈ ਕੇ ਆਓ?
ਹਾਂਜੀ, ਕੱਲ੍ਹ ਦੇ ਅਸੀਂ ਇੱਥੇ ਹੀ ਖੜੇ ਹਾਂ। ਨਾ, ਸਿਆਸੀ ਪਾਰਟੀਆਂ ਦਾ ਕਹਿ ਰਹੀ ਹੈ
ਕਰ ਰਹੇ ਕਰ ਰਹੇ ਆ ਜੀ, ਕਰ ਰਹੇ ਆ ਅਪਰੋਚ, ਪਰ ਅਸੀਂ ਜਾ ਨਹੀਂ ਰਹੇ।
ਅੱਛਾ,
ਜਾਂ ਅਸੀਂ ਜਾ ਨਹੀਂ ਰਹੇ।
ਸਾਡੀਆਂ ਗੱਡੀਆਂ ਆਪ ਦੇਖਣਗੇ ਜਾ ਕੇ, ਜਿੱਥੇ ਲੋੜ ਹੋਈ ਉੱਥੇ ਦੇਵਾਂਗੇ।
ਸਾਡੇ ਬੰਦੇ ਮੂਹਰੇ ਗਏ ਵੇ, ਜਿੱਥੇ ਲੋੜ ਆਈ ਉੱਥੇ।
ਠੀਕ ਹੈ। ਹਾਂਜੀ ਹਾਂਜੀ, ਠੀਕ। ਸਾਨੂੰ ਕਹਿੰਦੇ ਆ ਲੋਕ ਆ ਕੇ ਵੀ ਸਾਡੇ ਨਾਲ ਚੱਲੋ।
ਠੀਕ ਹੈ। ਪਿੱਛੇ ਤੱਕ ਤੁਹਾਨੂੰ ਦਿਖਾਉਣੇ ਆ ਜੀ, ਸੱਤ ਟਰਾਲੇ ਬਾਈ ਲੈ ਕੇ ਆਏ ਨੇ। ਇਹ ਵੱਡੇ ਵੱਡੇ ਟਾਇਰਾਂ ਵਾਲੇ ਜਿਹੜੇ ਟਰੈਕਟਰ ਨੇ। ਦੇਖੋ ਕਿਤੇ ਇਹ ਵੀ ਹੋਊਗਾ ਬਈ ਜਿਹੜੀ ਕਹਿ ਦਿੰਦੇ ਆ ਫੁਕਰੀ ਮਾਰਨ ਲਈ ਲੈ ਲਿਆ, ਪਰ ਆਮ ਤੌਰ ਤੇ ਜਦੋਂ ਸੰਕਟ ਪੈਂਦਾ ਤਾਂ ਇਹ ਸੰਕਟ ਉਹਨਾਂ ਨੂੰ ਹੀ ਪਤਾ, ਪਿੰਡਾਂ ਵਾਲੇ ਆਮ ਕਿਸਾਨਾਂ ਮਜ਼ਦੂਰਾਂ ਨੂੰ, ਜਿਹੜੇ ਉਹ ਸੰਕਟ ਦੀ ਮਾਰ ਝੱਲਦੇ ਨੇ, ਜਿਹੜੇ ਸਿਰਫ ਬਿਆਨ ਦਿੰਦੇ ਨੇ ਸ਼ਹਿਰਾਂ 'ਚ ਬਹਿ ਕੇ, ਜਾਂ ਜਿਹੜੇ ਬਿਆਨ ਦਿੰਦੇ ਨੇ ਆਪਦੇ ਮਹਿਲਾਂ 'ਚ ਬਹਿ ਕੇ ਉਹਨਾਂ ਨੂੰ ਕਿਸਾਨਾਂ ਦੇ ਤੇ ਕਿਸਾਨੀ ਦੇ ਤੇ ਆਮ ਲੋਕਾਂ ਦੇ, ਮਜ਼ਦੂਰਾਂ ਦੇ ਸੰਕਟ ਨਹੀਂ ਪਤਾ ਹੋ ਸਕਦੇ। ਇਸ ਟਾਈਮ ਇਹ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜਿਹੜਾ ਗੁਰਦੁਆਰਾ ਪ੍ਰਗਟ ਸਾਹਿਬ ਹੈ, ਉੱਥੇ ਇਹ ਟਰਾਲੀਆਂ ਰੁਕੀਆਂ ਹੋਈਆਂ ਨੇ। ਗੁਰਦੁਆਰਾ ਪ੍ਰਗਟ ਸਾਹਿਬ ਦੇ ਵਿੱਚ ਇਹ ਟਰਾਲੀਆਂ ਅਨਾਜ ਦੀਆਂ, ਰਾਸ਼ਨ ਦੀਆਂ ਭਰੀਆਂ ਇਸ ਟਾਈਮ ਲੋਕ ਭਦੌੜ ਤੋਂ ਲੈ ਕੇ ਆਏ ਨੇ। ਔਰ ਇਹ ਜਿਹੜੀ ਸੋਚ ਹੈ, ਇਹ ਕਿੱਥੋਂ ਆਈ ਆ? ਪੰਜਾਬ ਦੇ ਅੰਦਰ ਇਹ ਸੋਚ ਕੋਈ ਆਪਣੇ ਆਪ ਨਹੀਂ ਆਈ। ਇਹ ਸਾਡੇ ਗੁਰੂ ਸਾਹਿਬਾਨਾਂ ਦੀ ਮਹਾਨ ਦੇਣ ਆ, ਜਿਨ੍ਹਾਂ ਨੇ ਵੀਹ ਰੁਪਏ ਨਾਲ ਲੰਗਰ ਚਲਾਇਆ, ਜਿਨ੍ਹਾਂ ਨੇ ਸਰਬੱਤ ਦੇ ਭਲੇ ਦੀ ਗੱਲ ਕੀਤੀ। ਇਹ ਉਹਨਾਂ ਮਹਾਨ ਗੁਰੂਆਂ ਦੀ ਮਹਾਨ ਦੇਣ ਆ। ਹੁਣ ਕਈ ਲੋਕ ਇਹ ਵੀ ਕਹਿੰਦੇ ਨੇ ਵੀ ਭਾਈ ਜਦੋਂ ਕਿਤੇ ਹੋਰ ਸੰਕਟ ਪੈਂਦਾ ਹੈ ਤਾਂ ਉੱਥੇ ਨਾ ਜਾਇਆ ਕਰੋ, ਕਿਉਂਕਿ ਦੂਜੇ ਆਪਣੇ ਵਾਰੀ ਨਹੀਂ ਆਉਂਦੇ। ਮੈਂ ਕਹਿੰਦਾ ਇਹ ਸੋਚ ਗਲਤ ਆ। ਸਾਡੇ ਗੁਰੂ ਸਾਹਿਬਾਨਾਂ ਨੇ ਕਿਤੇ ਨਹੀਂ ਇਹ ਕਿਹਾ ਵੀ ਜਿਹੜਾ ਜਿਹੜਾ ਤੁਹਾਡੇ ਪਹਿਲਾਂ ਕੰਮ ਆਏ ਫਿਰ ਤੁਸੀਂ ਉਹਦੇ ਕੰਮ ਬਾਅਦ ਚ ਆਓ, ਜਾਂ ਤੁਸੀਂ ਸ਼ਰਤ ਰੱਖ ਕੇ ਮਦਦ ਕਰਨੀ ਹੈ। ਨਹੀਂ, ਸਾਡੇ ਗੁਰੂ ਸਾਹਿਬਾਨਾਂ ਨੇ ਸਰਬੱਤ ਦੇ ਭਲੇ ਦੀ ਗੱਲ ਕੀਤੀ। ਤੁਹਾਡੇ ਨਾਲ ਕੋਈ ਖੜੇ ਜਾਂ ਨਾ ਖੜੇ, ਇਹ ਉਹਨਾਂ ਦੀ ਅਕਲ। ਸਾਡੇ ਗੁਰੂਆਂ ਨੇ ਜੋ ਸਾਨੂੰ ਅਕਲ ਦਿੱਤੀ ਆ, ਉਹ ਆਹੀ ਅਕਲ ਆ, ਉਹ ਆਹੀ ਸੋਚ ਆ, ਉਹ ਆਹੀ ਵਿਚਾਰਧਾਰਾ, ਜਿਹੜੀ ਵਿਚਾਰਧਾਰਾ ਲੈ ਕੇ ਇਹ ਲੋਕ ਆਏ ਨੇ। ਔਰ ਇਹ ਜਿਹੜੇ ਕੇਸਰੀ ਨਿਸ਼ਾਨ ਨੇ, ਇਹ ਇਹ ਸਾਬਤ ਕਰਦੇ ਨੇ ਕਿ ਸੱਚਮੁੱਚ ਸਾਡੇ ਗੁਰੂ ਸਾਹਿਬਾਨਾਂ ਨੇ ਸਾਡੇ ਅੰਦਰ ਉਹ ਮਹਾਨ ਸੋਚ ਭਰੀ ਹੈ। ਭਾਵੇਂ ਅਸੀਂ ਦੂਰ ਹੋਏ ਆ, ਅਜੇ ਅਸੀਂ ਪੂਰਾ ਨਹੀਂ ਚੱਲਦੇ, ਪਰ ਜਦੋਂ ਵੀ ਕਿਤੇ ਕੋਈ ਸੰਕਟ ਪੈਂਦਾ ਤੇ ਕੇਸਰੀ ਨਿਸ਼ਾਨ ਜਿਹੜੇ ਨੇ ਇਹ ਲੈ ਕੇ ਜਾਂਦੇ ਨੇ। ਔਰ ਅੱਜ ਮਾਲਵੇ ਵਾਲੇ ਮਾਝੇ ਦੇ ਵਿੱਚ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਸੱਤ ਟਰਾਲੀਆਂ ਲੈ ਕੇ ਇਹ ਬਾਈ ਹੋਰੀ ਇੱਥੇ ਪਹੁੰਚੇ ਨੇ।
ਉਹ ਆਟੋ ਜਿਹਾ ਲੈ ਕੇ ਆਇਆ ਨਿੱਕਾ ਜਿਹਾ ਭੁੰਡੀ ਜੀ, ਉਹ ਅੱਧਾ ਅੱਧਾ ਵੀ ਨਹੀਂ ਸੀਗਾ, ਉਹਦੇ ਚੋਂ ਕੀ ਨਿਕਲਣਾ? ਆਏ ਭੇਜਣਾ ਇੱਕ ਇੱਕ ਟਰਾਲੀ ਚੋਂ ਤੀਹ ਤੀਹ ਚਾਲੀ ਚਾਲੀ ਆਟੋ ਨਿਕਲਣੇ ਆ ਰਾਸ਼ਨ ਦੇ, ਤੇ ਸੱਤਾਂ ਵਿੱਚ ਕਿੰਨਾ ਕਿੰਨਾ ਆਟੋ ਆ ਜਾਣਾ। ਇਹ ਹੁੰਦੀ ਹੈ ਸੇਵਾ।
ਅੱਛਾ ਬਾਈ ਜੀ, ਜਿਹੜੇ ਐਮਐਲਏ ਨੇ ਉਹ ਕਹਿੰਦੇ ਅਸੀਂ ਇੱਕ ਇੱਕ ਮਹੀਨੇ ਦੀ ਤਨਖਾਹ ਦੇ ਰਹੇ ਹਾਂ, ਬਹੁਤ ਵੱਡੀ ਸੇਵਾ ਕਰ ਰਹੇ ਹਾਂ।
ਉਹ ਲੁੱਟਿਆ ਬਾਈ ਇੱਥੋਂ ਹੀ ਦੇਣੀ ਆ, ਲੁੱਟੇ ਦੇ ਤਨਖਾਹ ਕਿਹੜੀ ਦੇਣੀ ਉਹਨਾਂ ਨੇ? ਜਿਹੜੇ ਪੈਸੇ ਇਹਨਾਂ ਨੇ ਰਿਸ਼ਵਤ ਖਾਧੀਆਂ ਉਹ ਹੀ ਦੇਣਗੇ, ਹੋਰ ਆਪਦੇ ਕੋਲੋਂ ਥੋੜਾ ਦੇਣ ਲੱਗੇ ਆ। ਇਹ ਡਰਾਮੇ ਆ ਸਾਰੇ ਇਹਨਾਂ ਦੇ।
ਬਿਲਕੁਲ, ਹਾਂਜੀ।
ਇੱਕ ਤਨਖਾਹ ਨਾਲ ਕੀ ਬਣਦਾ ਜੀ? ਕਿੰਨਾ ਪੰਜਾਬ ਡੁੱਬਿਆ ਪਿਆ ਹੈਗਾ।
ਹੂੰ ਬਿਲਕੁਲ।
ਇੱਕ ਤਨਖਾਹ ਹੀ ਕਰ ਦੋ, ਇੱਕ ਤਨਖਾਹ ਦੇਣਗੇ ਜਾਂ ਤਾਂ ਐਲਾਨ ਕਰਨੀ, ਹਾਂ ਅਸੀਂ ਇਸ ਕੋਟੇ 'ਚ ਆਪਣੇ ਜੋ ਆ ਛੇ ਛੇ ਮਹੀਨਿਆਂ ਦੇ ਰਹੇ ਹਾਂ, ਸਾਲ ਸਾਲ ਦੀ ਦੇ ਰਹੇ ਹਾਂ, ਫਿਰ ਤਾਂ ਗੱਲ ਹੋਈ।
ਹੂੰ ਹੂੰ ਬਿਲਕੁਲ ਬਿਲਕੁਲ।
ਇੱਕ ਇੱਕ ਨਾ ਕੇ ਬਣੇਗਾ। ਹਰ ਇੱਕ ਇਹ ਟਾਈਮ ਤੇ ਜਿੰਨਾ ਵੀ ਗਰੀਬ ਹੈ ਬਹੁਤ ਪਿਆ ਪਿਆ, ਲੋਕਾਂ ਦੇ ਡੰਗਰ ਰੁੜ ਗਏ, ਤਿੰਨ ਤਿੰਨ ਸੌ ਮੱਝ ਕੱਚੀ ਤੇ ਰੁੜੀ ਜਾ ਰਹੀ ਹੈਗੀ ਹੈ।
ਜੀ
ਵੇਖ ਕੇ ਰੋਣ ਆਉਂਦਾ ਹੈ, ਤੇ ਇਹਨਾਂ ਨੂੰ ਕੋਈ ਰੋਣ ਨਹੀਂ ਆਉਂਦਾ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ।
ਜੀ ਜੀ ਜੀ। ਹੂੰ ਮਤਲਬ ਜਿੱਦਾਂ ਇਹ ਕਹਿ ਰਹੇ ਅਸੀਂ ਇੱਕ ਇੱਕ ਮਹੀਨੇ ਦੀ ਤਨਖਾਹ ਦੇ ਦਿਆਂਗੇ, ਇਹਦਾ ਮਤਲਬ ਕਿ ਸਿਆਸੀ ਰੋਟੀਆਂ ਸੇਕ ਰਹੇ ਆ।
ਉਹ ਜੀ ਸਿਰਫ ਇੱਕ ਸਟੈਂਡ ਹੈ ਇਹਨਾਂ ਦੇ, ਮਤਲਬ ਕਿ ਵੋਟਾਂ ਲੈਣ ਦੀ, ਹਾਂ ਵੋਟਾਂ ਲੈਣ ਵਾਸਤੇ ਇੱਕ ਮਹੀਨੇ ਤਨਖਾਹ ਕੁਛ ਨਹੀਂ ਬਣਨਾਗਾ।
ਬਿਲਕੁਲ ਬਿਲਕੁਲ ਠੀਕ ਹੈ, ਬਾਪੂ ਜੀ ਹੋਰੀ ਸੱਚ ਬੋਲ ਰਹੇ ਨੇ।
ਇੱਕ ਇੱਕ ਮਹੀਨੇ ਦੀ ਤਨਖਾਹ ਨਾਲ ਕੀ ਹੈ? ਸਿਰਫ ਸਿਆਸੀ ਰੋਟੀਆਂ ਸੇਕਣ ਲਈ ਤੰਦੂਰ ਤਪਾਇਆ। ਜਦੋਂ ਵੀ ਕੋਈ ਆਫਤ ਆਉਂਦੀ ਆ, ਅਸਲ ਦੇ ਵਿੱਚ ਇਹਨਾਂ ਸਿਆਸੀ ਲੀਡਰਾਂ ਨੂੰ ਤਾਂ ਅੰਦਰੋਂ ਲੱਡੂ ਫੁੱਟਦੇ ਆ ਵੀ ਹੁਣ ਲੋਕਾਂ ਦੇ ਵਿੱਚ ਜਾਵਾਂਗੇ, ਜਾ ਕੇ ਉੱਥੇ ਮਗਰਮੱਛ ਦੇ ਹੰਝੂ ਬਹਾਵਾਂਗੇ ਤੇ ਵੋਟਾਂ ਲਈ ਕੁੰਡੀਆਂ ਪਾਵਾਂਗੇ। ਆਹੀ ਸਕੀਮ ਇਹ ਇਹਨਾਂ ਦੀ ਹਮੇਸ਼ਾ ਹੁੰਦੀ ਹੈ।